ਲਗਭਗ ਦੇਸ਼ ਨੂੰ ਆਜ਼ਾਦ ਹੋਇਆਂ 77 ਸਾਲ ਦਾ ਵਕਫਾ ਹੋ ਗਿਆ ਔਰ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਨੂੰ 74 ਸਾਲ ਦਾ ਵਕਫਾ ਹੋ ਗਿਆ। ਔਰ ਸਾਡੇ ਵਿੱਚੋਂ ਦਲਿਤਾਂ ਦੇ, ਪਛੜਿਆਂ ਦੇ, ਧਾਰਮਿਕ ਘੱਟ ਗਿਣਤੀਆਂ ਦੇ ਮਸੀਹਾ, ਕਰੋੜਾਂ ਲੋਕਾਂ ਦੇ ਮਜਲੂਮਾਂ ਦੇ ਮੁਕਤੀਦਾਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਜਿਨ੍ਹਾਂ ਨੂੰ ਗਿਆਂ ਨੂੰ 68 ਸਾਲ ਦਾ ਵਕਫਾ ਹੋ ਗਿਆ। ਔਰ ਬੜੇ ਦੁੱਖ ਦੀ ਗੱਲ ਆ ਬਈ ਅੱਜ ਵੀ ਜਿਹੜਾ ਇਸ ਦੇਸ਼ ਦਾ ਗਰੀਬ ਆ, ਮਜਲੂਮ ਆ, ਘੱਟ ਗਿਣਤੀ ਆ, ਉਹਨੂੰ ਸੜਕਾਂ ਦੇ ਉੱਤੇ, ਤਹਿਸੀਲਾਂ ਦੇ ਵਿੱਚ ਔਰ ਡੀਸੀ ਕੰਪਲੈਕਸਾਂ ਦੇ ਬਾਹਰ ਜਿਹੜਾ ਆਪਣੇ ਹੱਕਾਂ ਦੀ ਰਾਖੀ ਕਰਨ ਦੇ ਲਈ, ਆਪਣੇ ਉੱਤੇ ਹੋ ਰਹੇ ਅੱਤਿਆ ਜ਼ੁਲਮ ਨੂੰ ਰੋਕਣ ਦੇ ਲਈ ਜਿਹੜਾ ਉਹ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਆ। ਇਦੂੰ ਵੱਡੀ ਮੈਂ ਸਮਝਦਾ ਆਜ਼ਾਦ ਦੇਸ਼ ਦੇ ਅੰਦਰ ਦੁੱਖ ਵਾਲੀ ਗੱਲ ਕੋਈ ਹੋ ਨਹੀਂ ਸਕਦੀ। ਔਰ ਤੁਸੀਂ ਦੇਖਦੇ ਆ, ਬਾਕੀ ਸਾਥੀਆਂ ਨੇ, ਬੁਲਾਰਿਆਂ ਨੇ ਦੱਸਿਆ ਬਈ ਜਲੰਧਰ ਦੇ ਅੰਦਰ ਜਿਹੜਾ ਸਾਡੇ ਸਾਥੀਆਂ ਦੇ ਉੱਤੇ ਜਿਹੜਾ ਜ਼ੁਲਮ ਜ਼ਿਆਦਤੀਆਂ ਜਿਹੜੀਆਂ ਹੋ ਰਹੀਆਂ, ਉਹਨਾਂ ਦੇ ਉੱਤੇ ਨਜਾਇਜ਼ ਪਰਚੇ ਜਿਹੜੇ ਕੀਤੇ ਜਾ ਰਹੇ ਆ, ਵਿਦਿਆਰਥੀਆਂ ਦੇ ਉੱਤੇ ਜਿਹੜਾ ਹੱਕ ਮੰਗਣ ਦੇ ਲਈ ਜਿਹੜਾ ਉਹਨਾਂ ਤੇ ਲਾਠੀ ਚਾਰਜ ਕੀਤਾ ਜਾ ਰਿਹਾ। ਬਹੁਜਨ ਸਮਾਜ ਪਾਰਟੀ ਦੇ ਆਗੂਆਂ ਵੱਲੋਂ ਜਦ ਕੋਈ ਅੰਦੋਲਨ ਲੋਕਤੰਤਰ ਤਰੀਕੇ ਦੇ ਨਾਲ ਕੀਤਾ ਜਾਂਦਾ ਤਾਂ ਉਹਨਾਂ ਦੇ ਉੱਤੇ ਝੂਠੇ ਪਰਚੇ ਜਿਹੜੇ ਕੀਤੇ ਜਾਂਦੇ ਆ। ਇੱਥੇ ਹੀ ਬਸ ਨਹੀਂ ਹੁੰਦੀ। ਔਰ ਸਾਡੇ ਨੈਸ਼ਨਲ ਲੀਡਰ, ਸਟੇਟ ਦੀ ਲੀਡਰਸ਼ਿਪ, ਜ਼ਿਲ੍ਹਿਆਂ ਦੀ ਲੀਡਰਸ਼ਿਪ, ਜਿਨ੍ਹਾਂ ਦੇ ਖਿਲਾਫ ਜਿਹੜਾ ਮੈਂ ਸਮਝਦਾ ਇਹੋ ਜਿਹੇ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਆ, ਇਹੋ ਜਿਹੀਆਂ ਪੋਸਟਾਂ ਪਾਈਆਂ ਕੀਤੀਆਂ ਜਾਂਦੀਆਂ। ਔਰ ਜਦ ਵੀ ਜ਼ਿਲ੍ਹੇ ਦੀ ਪ੍ਰਸ਼ਾਸਨ ਨੂੰ ਜਿਹੜਾ ਉਹ ਅਸੀਂ ਐਪਲੀਕੇਸ਼ਨ ਦਿੰਦੇ ਆ, ਕੰਪਲੇਂਟ ਕਰਦੇ ਆ, ਲਗਭਗ ਪਿਛਲੇ 1.5 ਸਾਲ ਤੋਂ ਉਹਦੇ ਤੇ ਕੋਈ ਵੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਔਰ ਮੈਂ ਸਮਝਦਾ ਅੱਤ ਹੋ ਚੁੱਕੀ ਆ। ਔਰ ਐਡੀ ਅੱਤ ਜਿਹੜੀ ਆ, ਐਡਾ ਜਿਹੜਾ ਜ਼ੁਲਮ ਆ, ਜੇਕਰ ਆਪਾਂ ਉੱਠ ਕੇ ਇਹਦੇ ਖਿਲਾਫ ਲਾਮਬੰਦ ਨਾ ਹੋਏ ਤਾਂ ਮੈਂ ਸਮਝਦਾ ਵੀ ਜਿਹੋ ਜਿਹਾ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਸਾਡੇ ਲੋਕਾਂ ਦੇ ਉੱਤੇ, ਗਰੀਬਾਂ ਗੁਰਬਿਆਂ ਦੇ ਉੱਤੇ ਜਿਹੜਾ ਜ਼ੁਲਮ ਜ਼ਿਆਦਤੀ ਕੀਤਾ ਜਾਂਦਾ ਸੀ, ਉਹ ਸ਼ੁਰੂ ਹੋਣ ਜਾ ਰਿਹਾ। ਰਵੀ ਬਿਰਦੀ ਮੁੰਡਾ ਪਿਛਲੇ ਹਫ਼ਤੇ ਜਿਹੜਾ 10-12 ਦਿਨ ਦੀ ਗੱਲ ਆ, ਉਹਦੇ ਉੱਤੇ ਮੈਂ ਕਹਿੰਦਾ ਦਾਤ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ ਔਰ ਜਿਹੜਾ ਮੁਲਜ਼ਮ ਸੀ ਉਹ ਥਾਣੇ ਦੇ ਅੰਦਰ ਜਾ ਕੇ ਉਹਨੇ ਉਸ ਤੇ ਹਮਲਾ ਕੀਤਾ। ਪੁਲਿਸ ਨੇ ਦਾਤ ਬਰਾਮਦ ਕੀਤਾ। ਦਾਤ ਬਰਾਮਦ ਕਰਨ ਦੇ ਬਾਵਜੂਦ ਵੀ ਜਿਹੜਾ ਆ ਮੁਲਜ਼ਮ ਦੇ ਉੱਤੇ ਢੁਕਵੀਂ ਜਿਹੜੀ ਕਾਰਵਾਈ ਬਣਦੀ ਆ, ਜਿਹੜਾ ਉਹਦੇ ਤੇ ਆਰਟੀਕਲ ਲੱਗਣਾ ਚਾਹੀਦਾ, ਉਹ ਨਹੀਂ ਲਾਇਆ ਗਿਆ। ਅਸੀਂ 24 ਘੰਟੇ ਜਿਹੜਾ ਪ੍ਰਸ਼ਾਸਨ ਦੇ ਸੀਪੀ ਦੇ ਬਾਹਰ ਜਿਹੜਾ ਉਹ ਧਰਨਾ ਲਾਇਆ, ਪਰ ਪ੍ਰਸ਼ਾਸਨ ਜਿਹੜਾ ਉਹ ਟਸ ਤੋਂ ਮਸ ਨਹੀਂ ਹੋਇਆ। ਇਸ ਕਰਕੇ ਫਿਰ ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ, ਬਹੁਜਨ ਸਮਾਜ ਪਾਰਟੀ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਕਾਂਸ਼ੀ ਰਾਮ ਦਾ ਉਹ ਇੱਕ ਅੰਦੋਲਨ ਆ ਜਿਹਨੂੰ ਕੋਈ ਦੁਨੀਆ ਦੀ ਤਾਕਤ ਮਾਈ ਦਾ ਲਾਲ ਜਿਹੜਾ ਆ ਉਹ ਰੋਕ ਨਹੀਂ ਸਕਦਾ। ਇੰਦਰਾ ਗਾਂਧੀ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਚਲੇ ਗਈ। ਰਾਜੀਵ ਗਾਂਧੀ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਚਲੇ ਗਈ। ਕਿਉਂਕਿ ਬਹੁਜਨ ਸਮਾਜ ਪਾਰਟੀ ਜਿਹੜੀ ਆ, ਇਹ ਪਾਰਟੀ ਨਹੀਂ ਆ, ਇਹ ਇੱਕ ਅੰਦੋਲਨ ਆ, ਇਹ ਇੱਕ ਮਿਸ਼ਨ ਆ। ਮਿਸ਼ਨ ਜਿਹੜਾ ਆ, ਉਹਦੇ ਚ ਕਿਤੇ ਨਾ ਕਿਤੇ ਥੋੜੀ ਬਹੁਤ ਖੜੋਤ ਆ ਸਕਦੀ ਆ, ਰੁਕਾਵਟ ਆ ਸਕਦੀ ਆ, ਪਰ ਉਹਨੂੰ ਕੋਈ ਦੁਨੀਆ ਦੀ ਤਾਕਤ ਖਤਮ ਨਹੀਂ ਕਰ ਸਕਦੀ, ਕਿਉਂਕਿ ਇੱਕ ਉਹ ਤਾਕਤ ਆ, ਇੱਕ ਉਹ ਅੰਦੋਲਨ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜਿਹੜੇ ਆ, ਦੁਨੀਆ ਦਾ ਕੋਈ ਕੋਨਾ, ਕੋਈ ਨੁੱਕਰ, ਕੋਈ ਜਗ੍ਹਾ ਏਦਾਂ ਦੀ ਨਹੀਂ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਨਹੀਂ ਲੱਗਾ ਹੋਵੇ। ਤਾਂ ਮੈਂ ਤੁਹਾਨੂੰ ਇਹ ਗੱਲ ਕਿਉਂ ਕਹੀ ਆ? ਕਿਉਂਕਿ ਜਿਹੜੇ ਲੋਕ ਆਪਣੇ ਸਮਾਜ ਲਈ, ਆਪਣੇ ਧਰਮ ਲਈ, ਆਪਣੇ ਦੇਸ਼ ਲਈ ਜਿਹੜਾ ਉਹ ਜਿਹੜੀ ਤਾਕਤ ਬਣਦੇ ਆ, ਕੰਮ ਕਰਦੇ ਆ, ਲੋਕ ਹਮੇਸ਼ਾ ਜਿਹੜਾ ਉਹਨੂੰ ਯਾਦ ਕਰਦੇ ਆ। ਕਿਸੇ ਸ਼ਾਇਰ ਨੇ ਕਿਹਾ, ਸਫ਼ਰ ਜ਼ਿੰਦਗੀ ਦਾ ਜਦੋਂ ਮੁੱਕ ਜਾਣਾ, ਸਫ਼ਰ ਜ਼ਿੰਦਗੀ ਦਾ ਜਦੋਂ ਮੁੱਕ ਜਾਣਾ, ਅਸੀਂ ਸੁੱਤੇ ਪਿਆਂ ਫਿਰ ਅਸੀਂ ਉੱਠਣਾ ਨਹੀਂ। ਚਿੱਟੀ ਚਾਦਰ ਦੀ ਮਾਰ ਲੈਣੀ ਬੁੱਕਲ, ਤੁਰ ਪੈਣਾ, ਕਿਸੇ ਨੇ ਰੋਕਣਾ ਨਹੀਂ। ਸਾਨੂੰ ਰੋਕਿਆ ਕੋਈ ਰੋਕਣਾ ਨਹੀਂ, ਅਸੀਂ ਕਿਸੇ ਦੇ ਕਹਿਆ ਰੁਕਣਾ ਨਹੀਂ। ਇੱਕ ਦੋ ਦਿਨ ਪੈਣੀ ਆ ਰਾਮ ਰੌਲੀ, ਫਿਰ ਨਾਂ ਵੀ ਕਿਸੇ ਨੇ ਪੁੱਛਣਾ ਨਹੀਂ। ਇਹ ਗੱਲ ਪਤਾ ਮੈਂ ਕਿਉਂ ਕਹੀ ਆ? ਤੁਸੀਂ ਅੱਜ ਲੋਕ, ਉਹ ਲੋਕ ਬਹਾਦਰ, ਉਹ ਕੌਮੀ ਲੋਕ, ਉਹ ਗਰਮੀ ਦੇ ਵਿੱਚ ਤੁਸੀਂ ਬੈਠੇ ਹੋ, ਲੋਕਾਂ ਨੇ ਤੁਹਾਨੂੰ ਯਾਦ ਕਰਨਾ, ਤੁਹਾਨੂੰ ਸਲੂਟ ਕਰਨੀ ਆ। ਜਿਹੜੇ ਘਰਾਂ 'ਚ ਬੈਠੇ ਆ ਨਾ, ਫੇਸਬੁੱਕ ਉੱਤੇ ਵੇਖਦੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਪਰ ਮੈਂ ਉਹਨਾਂ ਨੂੰ ਅਪੀਲ ਜ਼ਰੂਰ ਕਰਦਾ ਵੀ ਜੇਕਰ ਤੁਸੀਂ ਚਾਹੁੰਦੇ ਵੀ ਤੁਹਾਡੇ ਬੱਚਿਆਂ ਦੇ ਉੱਤੇ ਜ਼ੁਲਮ, ਜ਼ਿਆਦਤੀ, ਧੱਕੇਸ਼ਾਹੀ ਨਾ ਹੋਵੇ, ਤਾਂ ਤੁਹਾਨੂੰ ਵੀ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਇਸ ਧਰਨੇ ਦਾ ਸਾਥੀ ਬਣਨਾ ਚਾਹੀਦਾ, ਸਾਰਥੀ ਬਣਨਾ ਚਾਹੀਦਾ।
ਘਰਾਂ 'ਚ ਬਹਿ ਕੇ ਅੰਦੋਲਨ ਨਹੀਂ ਜਿੱਤੇ ਜਾ ਸਕਦੇ। ਅੰਦੋਲਨ ਜਿਹੜੇ ਆ, ਹਮੇਸ਼ਾ ਹੀ ਸੜਕਾਂ ਦੇ ਉੱਤੇ ਬੈਠ ਕੇ, ਧਰਨੇ ਲਾ ਕੇ, ਸਰਕਾਰਾਂ ਦਾ ਮੁਕਾਬਲਾ ਕਰਕੇ ਜਿੱਤੇ ਜਾ ਸਕਦੇ ਆ। ਜਿਹੜੇ ਲੋਕ ਘਰਾਂ 'ਚ ਬੈਠੇ ਹੁੰਦੇ ਆ, ਉਹ ਕਦੀ ਅੰਦੋਲਨ ਨਹੀਂ ਜਿੱਤ ਸਕਦੇ, ਕਿਉਂਕਿ ਸੁੱਤੇ ਲੋਕ ਜਿਹੜੇ ਆ, ਉਹ ਕੌਮਾਂ ਦੀ ਅਗਵਾਈ ਨਹੀਂ ਕਰ ਸਕਦੇ। ਜਾਗਦੇ ਲੋਕ ਹੀ ਜਿਹੜੇ ਆ, ਉਹ ਕੌਮਾਂ ਦੀ ਅਗਵਾਈ ਕਰਿਆ ਕਰਦੇ ਆ। ਇਸ ਕਰਕੇ ਤੁਸੀਂ ਜਿਹੜੇ ਜਾਗਦੇ ਲੋਕ ਆ, ਜਾਗਦੀਆਂ ਸ਼ਖਸੀਅਤਾਂ ਅੱਜ ਇੱਥੇ ਬੈਠੀਆਂ, ਮੇਰੀਆਂ ਬੀਬੀਆਂ ਭੈਣਾਂ, ਮੇਰੇ ਭਰਾ ਨੌਜਵਾਨ ਜਿੰਨੇ ਆਏ ਆ, ਤੁਹਾਨੂੰ ਮੈਂ ਦਿਲੋਂ ਸਲੂਟ ਕਰਦਾ। ਔਰ ਇੱਕ ਬੇਨਤੀ ਹੋਰ ਮੈਂ ਕਰਦਾ, ਇਹਨਾਂ ਨੇ ਜ਼ੁਲਮ ਕਰਨੋਂ ਹਟਣਾ ਨਹੀਂ। ਮੈਂ ਇੱਕ ਗੱਲ ਲੜ ਮੰਨ ਲਿਓ, ਇਹਨਾਂ ਨੇ ਜ਼ੁਲਮ ਨਹੀਂ ਕਰਨੋਂ ਹਟਣਾ, ਕਿਉਂਕਿ ਇਹਨਾਂ ਨੂੰ ਆਦਤ ਪੈ ਚੁੱਕੀ ਆ। ਦੂਜੀ ਗੱਲ ਕੀ, ਅਸੀਂ ਆਪਣੀ ਆਦਤ ਵੀ ਪਾਈ ਆ ਵੀ ਜ਼ੁਲਮ ਕਰਦੇ ਰਹਿਣ। ਆਪਾਂ ਆਪਣੀ ਆਦਤ ਦੇ ਵਿੱਚ ਸੁਧਾਰ ਕਰੀਏ, ਜ਼ੁਲਮ ਕਰਨ ਵਾਲੇ ਦੇ ਨੱਕ ਤੇ ਘਸੁੰਨ ਮਾਰੀਏ, ਤਕੜੇ ਹੋ ਕੇ ਲੜਾਈ ਲੜੀਏ, ਜ਼ੁਲਮ ਕਰਨ ਵਾਲਾ ਆਪਣੇ ਆਪ ਬੈਠ ਜਾਊਗਾ। ਇਸ ਕਰਕੇ ਸਾਥੀਓ, ਆਓ ਤਕੜੇ ਹੋਈਏ, ਆਪਣੇ ਪਿੰਡਾਂ ਦੇ ਅੰਦਰ, ਗਲੀਆਂ ਦੇ ਅੰਦਰ, ਮੁਹੱਲਿਆਂ ਦੇ ਅੰਦਰ ਆਪਾਂ ਸੁਸਾਇਟੀਆਂ ਜਿਹੜੀਆਂ ਬਣਾਈਏ। 20-20, 25-25 ਸਾਥੀਆਂ ਦੀ ਸੁਸਾਇਟੀ ਬਣਨੀ ਚਾਹੀਦੀ ਆ। ਇੱਥੇ ਕੋਈ ਵੋਟਾਂ ਦੀ ਗੱਲ ਨਹੀਂ ਅੱਜ ਵੀ ਵੋਟਾਂ ਕਿਹਨੂੰ ਪਾਉਣੀਆਂ, ਇਹ ਵੋਟ ਦੀ ਗੱਲ ਨਹੀਂ, ਸੁਸਾਇਟੀ ਨੂੰ ਤਗੜਾ ਕਰਨਾ ਪਊਗਾ। ਜਦੋਂ ਗਲੀਆਂ ਦੇ ਅੰਦਰ, ਮੁਹੱਲਿਆਂ ਦੇ ਅੰਦਰ ਤੁਸੀਂ ਸਾਥੀਆਂ ਨੂੰ ਤਿਆਰ ਕਰੋਗੇ, ਜਦੋਂ ਸਮਾਜ ਤੇ ਕੋਈ ਜ਼ੁਲਮ ਜ਼ਿਆਦਤੀ ਕਰੂਗਾ ਤਾਂ 20-25 ਬੰਦੇ, ਬੁੜੀਆਂ, ਬੰਦੇ, ਨੌਜਵਾਨ, ਮੇਰੀਆਂ ਭੈਣਾਂ, ਉਹ ਹਰ ਵੇਲੇ ਤਿਆਰ ਹੋਣੇ ਚਾਹੀਦੇ ਆ ਬਈ ਜਦੋਂ ਕਾਲ ਆਵੇ, ਹਜ਼ਾਰਾਂ ਦੀ ਗਿਣਤੀ ਵਿੱਚ ਤੁਸੀਂ ਮੇਰੇ ਭਰਾ ਸੜਕਾਂ ਤੇ ਉਤਰਨੇ ਚਾਹੀਦੇ ਆ, ਤਾਂ ਇਹ ਜ਼ੁਲਮ ਨੂੰ ਨੱਥ ਜਿਹੜੀ ਆ ਉਹ ਪੈਣੀ ਆ। ਤੇ ਆਓ, ਜਿਹੜੀ ਗੱਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਹੀ ਸੀ ਵੀ ਬਿਨਾਂ ਜ਼ੁਲਮ ਨੂੰ ਰੋਕਣਾ ਤਾਂ ਤੁਹਾਨੂੰ ਤਕੜੇ ਹੋਣਾ ਪੈਣਾ। ਤੇ ਸਾਹਿਬ ਕਾਂਸ਼ੀ ਰਾਮ ਨੇ ਕਿਹਾ ਸੀ ਵੀ ਜਦੋਂ ਡੀਐਮ, ਸੀਐਮ ਇਹਨਾਂ ਦੀ ਕਚਹਿਰੀ 'ਚ ਤੁਹਾਡੀ ਕੋਈ ਗੱਲ ਸੁਣਨੋਂ ਬੰਦ ਕਰ ਦੇਵੇ ਤਾਂ ਤੁਹਾਡਾ ਮੌਲਿਕ ਅਧਿਕਾਰ ਆ, ਤੁਹਾਨੂੰ ਫੰਡਾਮੈਂਟਲ ਰਾਈਟ ਆ, ਸੜਕਾਂ ਤੇ ਆਓ, ਸੜਕਾਂ ਤੇ ਉਤਰੋ, ਉਤਰ ਕੇ ਆਪਣਾ ਅੰਦੋਲਨ ਜਿਹੜਾ ਕਰੋ। ਤੇ ਇਹ ਜਿਹੜੀਆਂ ਸਰਕਾਰਾਂ, ਇਹਨਾਂ ਦੇ ਨੱਕ 'ਚ, ਕੰਨ 'ਚ ਜਿਹੜਾ ਇਹੋ ਜਿਹੇ ਬਰੂਦ ਭਰੋ, ਇਹੋ ਜਿਹੇ ਹਾਲਾਤ ਪੈਦਾ ਕਰ ਦਿਓ, ਇਹ ਤੁਹਾਡੀ ਗੱਲ ਜਿਹੜੀ ਆ ਮੰਨਣ ਨੂੰ ਤਿਆਰ ਹੋ ਜਾਣ। ਅੱਜ ਦਾ ਮੁਜ਼ਾਹਰਾ, ਅੱਜ ਦਾ ਤੁਹਾਡਾ ਰੋਸ ਪ੍ਰਦਰਸ਼ਨ, ਮੈਂ ਸਮਝਦਾ ਇਹ ਰੰਗ ਜ਼ਰੂਰ ਲਿਆਊਗਾ। ਸਰਕਾਰਾਂ ਨੂੰ ਝੁਕਾ ਕੇ ਛੱਡਾਂਗੇ, ਨਹੀਂ ਝੁਕਣਗੀਆਂ ਤਾਂ ਅਗਲਾ ਪ੍ਰੋਗਰਾਮ ਜਿਹੜਾ ਉਹ ਐਡਾ ਵੱਡਾ ਦਵਾਂਗੇ, ਸਰਕਾਰਾਂ ਦੇ ਨੱਕ ਦੇ ਵਿੱਚ ਜਿਹੜਾ ਉਹ ਦਮ ਕਰ ਦਿਆਂਗੇ, ਬੰਦ ਕਰ ਦਿਆਂਗੇ। ਤਾਂ ਇਹਨਾਂ ਹੀ ਬੇਨਤੀਆਂ ਦੇ ਨਾਲ ਬਈ ਆਪਾਂ ਅੱਜ ਤੋਂ ਲਾਮਬੰਦ ਹੋ ਜਾਈਏ, ਇਕੱਠੇ ਹੋ ਜਾਈਏ। ਔਰ ਖਾਸ ਕਰਕੇ ਸਰਕਾਰਾਂ ਜਿਹੜੀਆਂ ਇਹ ਮੈਂ ਗੱਲ ਕਿਉਂ ਕਰਨੀ ਚਾਹੁੰਦਾ? ਜਿਹੜਾ ਸਰਕਾਰਾਂ ਜਿਹੜੀਆਂ ਸਾਡੇ ਸਮਾਜ ਦੇ ਅੰਦਰ ਜਿਹੜੇ ਘੱਟ ਗਿਣਤੀ ਦੇ ਲੋਕ ਆ, SC ਆ, ST ਆ, OBC ਆ, ਉਹਨਾਂ ਦੇ ਅੰਦਰ ਨੈਗੇਟਿਵ ਸੈੱਟ ਕਰ ਦਿੰਦੀਆਂ। ਕੀ ਕਰਦੀਆਂ? ਬਈ ਇਹਨਾਂ ਨੇ ਕਿਹੜਾ ਜਿੱਤਣਾ। ਸਾਥੀਓ, ਗੱਲ ਜਿੱਤਣ ਦੀ ਨਹੀਂ ਆ। ਇਹ ਜਿਹੜਾ ਪ੍ਰਚਾਰ ਕੀਤਾ ਜਾਂਦਾ, ਸਾਡਾ ਸਮਾਜ ਹਮੇਸ਼ਾ ਹੀ ਉਹਦੇ ਵਿੱਚ ਜਿਹੜਾ ਫਸ ਜਾਂਦਾ। ਤੇ ਆਪਾਂ ਇਸ ਪ੍ਰਚਾਰ ਤੋਂ, ਇਸ ਜਿਹੜਾ ਪ੍ਰਚਾਰ ਸਾਡੇ ਲੋਕਾਂ ਵਿੱਚ ਕੀਤਾ ਜਾਂਦਾ ਔਰ ਜਿਹੜਾ ਆਉਂਦਾ ਗਲੀਆਂ ਮੁਹੱਲਿਆਂ ਦੇ ਵਿੱਚ, ਉਹਨੂੰ ਵੀ ਮੂੰਹ ਤੋੜ ਕੇ ਜਵਾਬ ਜਿਹੜਾ ਸਾਨੂੰ ਦੇਣਾ ਪੈਣਾ, ਸਾਨੂੰ ਤਿਆਰ ਜਿਹੜਾ ਹੋਣਾ ਪੈਣਾ। ਤਾਂ ਮੈਂ ਇੰਨੀਆਂ ਹੀ ਬੇਨਤੀਆਂ ਤੁਹਾਨੂੰ ਇੰਨੀਆਂ ਹੀ ਕਰਨੀਆਂ ਵੀ ਤੁਸੀਂ ਤਕੜੇ ਹੋ ਕੇ ਜਿਹੜਾ ਗਲੀ ਗਲੀ ਮੁਹੱਲਿਆਂ ਦੇ ਅੰਦਰ ਜਿਹੜੀਆਂ ਬੂਥ ਕਮੇਟੀਆਂ, ਯੂਨਿਟ ਜਿਹੜੇ ਆਪਣੇ ਆ, ਉਹਨਾਂ ਨੂੰ ਤਿਆਰ ਕਰੀਏ। ਤਾਂ ਤਕੜੇ ਹੋ ਕੇ ਡਾਵਾਂਡੋਲ ਨਹੀਂ ਹੋਣਾ, ਘਬਰਾਉਣਾ ਨਹੀਂ ਬਈ ਵੋਟਾਂ ਖਰੀਆਂ ਘੱਟ ਪਈਆਂ, ਇਹਦੀ ਕੋਈ ਪਰਵਾਹ ਨਹੀਂ ਕਰਨੀ। ਇੱਕ ਹਵਾ ਆ, ਜਦੋਂ ਤਾਕਤ ਬਣੀ ਤੁਹਾਡੀ, ਤਕੜੇ ਹੋ ਗਏ ਤਾਂ ਸਰਕਾਰਾਂ ਤੁਹਾਡੀਆਂ ਹੋਣੀਆਂ। ਇਹ ਨਾ ਗੱਲਾਂ ਮੰਨਣ ਵਾਲੇ ਜਿਹੜੇ ਅਫਸਰ ਆ ਨਾ, ਇਹਨਾਂ ਨੇ ਤੁਹਾਡੇ ਮੂਹਰੇ ਆ ਕੇ ਜਿਹੜਾ ਇਨੀ ਟਾਈਮ ਮੰਗਿਆ ਕਰਨਾ ਵੀ ਸਾਹਿਬ ਜੀ, ਟਾਈਮ ਦੱਸੋ ਕਿੱਦਾਂ ਕਰੀਏ। ਤਾਂ ਮੈਂ ਇੰਨੀਆਂ ਹੀ ਤੁਹਾਨੂੰ ਬੇਨਤੀਆਂ ਕਰਦਾ, ਤੁਸੀਂ ਆਏ ਹੋ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। Thank you ਜੀ।